Tatt Gurmat Gyan YouTube channel ਤੇ ਜੁੜੇ ਹੋਏ ਸਰੋਤੇ ਜਨੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਗਲਾ ਐਪੀਸੋਡ ਲੈ ਕੇ ਤੁਹਾਡੇ ਸਨਮੁਖ ਹੋਇਆ। ਕੋਮਲ ਕਲਾ ਮਹਾਨ ਹੈ। ਸਾਡੇ ਆਲੇ ਦੁਆਲੇ ਬਹੁਤ ਕੁਝ ਅਣਸੁਖਾਵਾਂ ਸਮਾਨ ਖਿਲਰਿਆ ਹੋ ਸਕਦਾ ਹੈ। ਊਬੜ ਖਾਬੜ ਰਸਤੇ ਹੋ ਸਕਦੇ ਹਨ, ਜੰਗਲ ਹਨ, ਖੰਡਰ ਹਨ, ਰੇਤ ਥਲ ਹਨ, ਪਹਾੜ ਪੱਥਰ ਹਨ, ਲੜਦੇ ਝਗੜਦੇ ਇੱਕ ਦੂਜੇ ਨੂੰ ਨਫ਼ਰਤ ਕਰਦੇ ਲੋਕ ਹਨ, ਬਿਮਾਰੀਆਂ ਹਨ, ਜੰਗ ਯੁੱਧ ਹਨ, ਬੱਚਿਆਂ ਦੀ ਕੁਰਲਾਹਟ ਹੈ, ਔਰਤਾਂ ਦੇ ਹੰਝੂ ਹਨ, ਉਦਾਸ ਚਿਹਰੇ ਹਨ, ਨੰਗੇ ਜਿਸਮ ਹਨ, ਰੋਟੀ ਲਈ ਮਨੁੱਖ ਵਿਲਕ ਰਹੇ ਹਨ, ਇੱਜ਼ਤਾਂ ਨਿਲਾਮ ਹੁੰਦੀਆਂ ਹਨ, ਬੇਈਮਾਨ ਰਾਜਨੇਤਾ ਹਨ, ਤਬਾਹੀ ਮਚਾਉਣ ਵਾਲੇ ਐਟਮ ਬੰਬ ਹਨ, ਪ੍ਰਦੂਸ਼ਣ ਹੈ, ਸ਼ੋਰ ਹੈ, ਐਕਸੀਡੈਂਟ ਹਨ, ਧੋਖੇ ਹਨ, ਲੁੱਟਾਂ ਹਨ, ਬੇਈਮਾਨੀਆਂ ਹਨ, ਫਰੇਬ ਹਨ, ਵਿਸ਼ਵਾਸਘਾਤ ਹਨ। ਬਹੁਤ ਕੁਝ ਅਜਿਹਾ ਹੈ ਜੋ ਸਾਨੂੰ ਚੰਗਾ ਨਹੀਂ ਲੱਗਦਾ। ਹੁਣ ਜਾਂ ਤਾਂ ਸਾਨੂੰ ਇਸੇ ਅੱਗ ਦੇ ਦਰਿਆ ਵਿੱਚ ਵਹਿ ਜਾਣਾ ਚਾਹੀਦਾ ਹੈ। ਜੇ ਸਾਨੂੰ ਇਹ ਵਰਤਾਰਾ ਚੰਗਾ ਨਹੀਂ ਲੱਗਦਾ ਤਾਂ ਇਸ ਨੂੰ ਸੁਧਾਰਨ ਵਾਸਤੇ ਯਤਨ ਕਰਨਾ ਚਾਹੀਦਾ ਹੈ। ਅਸੀਂ ਸਭ ਕੁਝ ਠੀਕ ਨਹੀਂ ਕਰ ਸਕਾਂਗੇ, ਪਰ ਆਪਣਾ ਬਣਦਾ ਹਿੱਸਾ ਤਾਂ ਠੀਕ ਕਰਨ ਵਿੱਚ ਪਾ ਹੀ ਸਕਦੇ ਹਾਂ। ਜੇ ਅਸੀਂ ਬੁਰਾਈ ਦੇ ਵਿਰੁੱਧ ਕੰਮ ਨਹੀਂ ਕਰਦੇ, ਜੇ ਅਸੀਂ ਜ਼ੁਲਮ ਦੇ ਵਿਰੁੱਧ ਆਵਾਜ਼ ਨਹੀਂ ਉਠਾਉਂਦੇ, ਫਿਰ ਜਾਂ ਤਾਂ ਕਾਇਰ ਹਾਂ ਜਾਂ ਮੂਰਖ ਹਾਂ ਜਾਂ ਫਿਰ ਜ਼ਾਲਮ ਧਾੜਾਂ ਦੇ ਸਹਿਯੋਗੀ ਬਣ ਗਏ ਹਾਂ। ਫੈਸਲਾ ਪਾਠਕਾਂ ਨੇ ਖੁਦ ਕਰਨਾ ਹੈ ਕਿ ਉਹ ਕਿਹੜੀ ਧਿਰ ਦੇ ਨਾਲ ਖਲੋਤੇ ਨੇ। ਮਨੁੱਖ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਰੇਤ ਦੀ ਇੱਕ ਬੁੱਕ, ਇੱਕ ਮੁੱਠੀ ਵਿੱਚ ਅਪਸਰਾ ਬਣਨ ਦੀ ਯੋਗਤਾ ਹੈ, ਬਸ਼ਰਤੇ ਕੋਈ ਨਿਪੁੰਨ ਕਲਾਕਾਰ ਮਿਲ ਜਾਵੇ। ਇੱਕ ਨਿੱਕੇ ਜਿਹੇ ਬੀਜ ਵਿੱਚ ਪੂਰਾ ਪੂਰਾ ਰੁੱਖ ਬਣਨ ਦੀ ਸੰਭਾਵਨਾ ਹੈ, ਬਸ਼ਰਤੇ ਕਿ ਉਸ ਨੂੰ ਉਚਿਤ ਵਾਤਾਵਰਣ ਮਿਲ ਜਾਵੇ। ਜਿਸ ਨਿਰੰਕਾਰ ਨੇ ਕੰਡੇ ਬਣਾਏ ਹਨ, ਫੁੱਲ ਵੀ ਉਸੇ ਨੇ ਬਣਾਏ ਹਨ। ਜਿਸ ਪਰਮੇਸ਼ਰ ਨੇ ਕਠੋਰ ਤੇ ਵੱਡੇ ਪਹਾੜ ਬਣਾਏ ਹਨ, ਨਿਰਮਲ ਜਲ ਵੀ ਉਸੇ ਨੇ ਬਣਾਇਆ ਹੈ। ਬਹੁਤੀ ਵਾਰੀ ਸਗੋਂ ਕਠੋਰ ਪਹਾੜਾਂ ਵਿੱਚੋਂ ਦੀ ਨਿਰਮਲ ਜਲ ਦੀਆਂ ਨਦੀਆਂ ਅਤੇ ਦਰਿਆ ਨਿਕਲਦੇ ਹਨ। ਜਿਸ ਰੇਤ ਥਲਾਂ ਨੂੰ ਵੀਰਾਨਗੀ ਸਮਝਦੇ ਰਹੇ ਹਾਂ, ਉਹਨਾਂ ਮਾਰੂ ਥਲਾਂ ਦੇ ਹੇਠਾਂ ਤੇਲ ਦੇ ਦਰਿਆ ਵਗਦੇ ਨੇ, ਜਿਨ੍ਹਾਂ ਨਾਲ ਸਾਰੀ ਦੁਨੀਆ ਦੀਆਂ ਮਸ਼ੀਨਾਂ ਚੱਲਦੀਆਂ ਹਨ। ਜਿਵੇਂ ਮਨੁੱਖ ਦੇ ਅੰਦਰ ਰੱਬ ਵੀ ਹੈ ਤੇ ਮਨੁੱਖ ਦੇ ਅੰਦਰ ਸ਼ੈਤਾਨ ਵੀ ਹੈ। ਨੇਕੀ ਹੈ ਅਤੇ ਬਦੀ ਹੈ, ਧਰਮ ਹੈ ਅਤੇ ਪਾਪ ਹੈ, ਕਾਤਲ ਅਤੇ ਪਰਉਪਕਾਰੀ ਇੱਕੋ ਥਾਂ ਇਕੱਠੇ ਹੋਏ ਬੈਠੇ ਨੇ।
ਮਨੁੱਖ ਨੇ ਆਪਣੇ ਅੰਦਰ ਦੀ ਖੋਜ ਕਰਕੇ ਫੈਸਲਾ ਕਰਨਾ ਹੈ ਕਿ ਉਸਨੇ ਕਿਹੋ ਜਿਹਾ ਬਣਨਾ ਹੈ। ਆਲੇ ਦੁਆਲੇ ਅੱਖਾਂ ਖੋਲ੍ਹ ਕੇ ਵੇਖਦੇ ਰਹਿਣਾ ਹੈ ਕਿ ਦੁਨੀਆ ਨੂੰ ਚੰਗੇਰੀ ਬਣਾਉਣ ਵਾਸਤੇ ਮੈਂ ਕੀ ਯੋਗਦਾਨ ਪਾ ਸਕਦਾ ਹਾਂ। ਬਹੁਤ ਅਰਸਾ ਪਹਿਲਾਂ ਇੱਕ ਵਿਦੇਸ਼ੀ ਵਿਦਵਾਨ ਦੀ ਕਹਾਣੀ ਪੜ੍ਹੀ ਸੀ। ਕਹਾਣੀ ਦਾ ਨਾਂ ਸੀ ਆਖਰੀ ਪੱਤਾ। ਲੇਖਕ ਨੇ ਬੇਜੋੜ ਆਸ਼ਾਵਾਦੀ ਪੱਖ ਉਘਾੜਿਆ ਹੈ। ਕਹਾਣੀ ਦਾ ਸੰਖੇਪ ਸਾਰ ਕੁਝ ਇਉਂ ਹੈ। ਇੱਕ ਲਾ ਇਲਾਜ ਮਰੀਜ਼ ਹਸਪਤਾਲ ਦੇ ਬੈੱਡ 'ਤੇ ਪਿਆ ਆਪਣੇ ਜੀਵਨ ਦੇ ਆਖਰੀ ਸਾਹ ਲੈ ਰਿਹਾ ਹੈ। ਡਾਕਟਰ ਆਉਂਦੇ ਹਨ, ਦਵਾਈ ਦਿੰਦੇ ਹਨ, ਬੇਵੱਸੀ ਵਿੱਚ ਸਿਰ ਹਿਲਾ ਕੇ ਵਾਪਸ ਚਲੇ ਜਾਂਦੇ ਹਨ। ਇੱਕ ਬੂਟਾ ਮਰੀਜ਼ ਦੇ ਸਾਹਮਣੇ ਵਾਲੀ ਤਾਕੀ ਵਿੱਚ ਪਿਆ ਹੈ। ਸਰਦੀ ਵੱਧ ਰਹੀ ਹੈ। ਇੱਕ ਇੱਕ ਕਰਕੇ ਉਸ ਬੂਟੇ ਦੇ ਪੱਤੇ ਝੜ ਰਹੇ ਹਨ। ਮਰੀਜ਼ ਲੰਮਾ ਪਿਆ ਉਸ ਬੂਟੇ ਵੱਲ ਦਿਨ ਭਰ ਵੇਖ ਵੇਖਦਾ ਰਹਿੰਦਾ ਹੈ। ਜਦੋਂ ਬੂਟੇ ਨਾਲ ਸਿਰਫ ਇੱਕ ਪੱਤਾ ਰਹਿ ਗਿਆ ਤਾਂ ਮਰੀਜ਼ ਨੂੰ ਯਕੀਨ ਹੋ ਗਿਆ ਕਿ ਕੱਲ੍ਹ ਨੂੰ ਆਖਰੀ ਪੱਤਾ ਡਿੱਗ ਜਾਣਾ ਹੈ ਅਤੇ ਇਸ ਪੱਤੇ ਦੇ ਡਿੱਗ ਜਾਣ ਨਾਲ ਮੇਰੇ ਪ੍ਰਾਣ ਪਖੇਰੂ ਵੀ ਉੱਡ ਜਾਣੇ ਨੇ, ਕਿਉਂਕਿ ਉਸਨੇ ਆਪਣੀ ਜ਼ਿੰਦਗੀ ਨੂੰ ਮਾਨਸਿਕ ਤੌਰ 'ਤੇ ਡਿੱਗਦੇ ਪੱਤਿਆਂ ਵਾਂਗੂ ਘਟਦੀ ਮਹਿਸੂਸ ਕਰ ਲਿਆ ਸੀ। ਇੱਕ ਨਰਸ ਬੀਬੀ ਨੂੰ ਇਸ ਗੱਲ ਦਾ ਪਤਾ ਲੱਗਿਆ, ਮਹਿਸੂਸ ਹੋਇਆ। ਨਰਸ ਨੇ ਰਾਤ ਨੂੰ ਤਾਕੀ ਅੱਗੇ ਕੱਪੜਾ ਤਾਣ ਦਿੱਤਾ। ਸਵੇਰ ਹੋਈ ਤਾਂ ਪਰਦਾ ਪਰੇ ਕੀਤਾ, ਪਰ ਪੱਤਾ ਡਿੱਗਿਆ ਨਹੀਂ ਸੀ, ਬੂਟੇ ਦੇ ਨਾਲ ਹੀ ਲੱਗਾ ਹੋਇਆ ਸੀ। ਮਰੀਜ਼ ਸ਼ਾਮ ਤੱਕ ਉਸ ਵੱਲ ਵੇਖਦਾ ਰਿਹਾ। ਅਗਲੀ ਸਵੇਰ ਨੂੰ ਇੱਕ ਨਿੱਕਾ ਜਿਹਾ ਹੋਰ ਪੱਤਾ ਉੱਗ ਪਿਆ ਨਜ਼ਰ ਆਇਆ। ਮਰੀਜ਼ ਵਿੱਚ ਕੁਝ ਹਿੰਮਤ ਜਾਗੀ। ਅਗਲੇ ਦਿਨ ਇੱਕ ਹੋਰ ਪੱਤਾ, ਉਸ ਤੋਂ ਅਗਲੇ ਦਿਨ ਇੱਕ ਹੋਰ ਪੱਤਾ। ਦਸ ਕੁ ਦਿਨਾਂ ਅੰਦਰ ਉਸ ਬੂਟੇ ਦੀਆਂ ਟਾਹਣੀਆਂ ਪੱਤਿਆਂ ਨਾਲ ਭਰੀਆਂ ਨਜ਼ਰ ਆ ਰਹੀਆਂ ਸਨ ਅਤੇ ਇੱਕ ਦਿਨ ਦੋ ਫੁੱਲ ਵੀ ਖਿੜਨ ਲਈ ਤਿਆਰ ਸਨ। ਮਰੀਜ਼ ਦੀ ਅੰਦਰੂਨੀ ਸੱਤਿਆ ਮਜ਼ਬੂਤ ਹੋਣ ਲੱਗੀ। ਮਨ ਅੰਦਰ ਜਿਉਣ ਦੀ ਆਸ ਜਾਗ ਪਈ। ਜੋ ਦਵਾਈ ਪਹਿਲਾਂ ਅਸਰ ਨਹੀਂ ਸੀ ਕਰਦੀ, ਹੁਣ ਕਾਰਗਰ ਢੰਗ ਨਾਲ ਅਸਰ ਕਰਨ ਲੱਗ ਪਈ। ਦਸਾਂ ਪੰਦਰਾਂ ਦਿਨਾਂ ਵਿੱਚ ਮਰੀਜ਼ ਤੰਦਰੁਸਤ ਹੋ ਕੇ ਡਾਕਟਰ ਨੂੰ ਖੁਦ ਕਹਿਣ ਲੱਗਾ ਕਿ ਮੈਂ ਹੁਣ ਠੀਕ ਹਾਂ, ਡਾਕਟਰ ਸਾਹਿਬ, ਮੈਨੂੰ ਛੁੱਟੀ ਦੇ ਦਿਓ। ਮਰੀਜ਼ ਦੇ ਚਲੇ ਜਾਣ 'ਤੇ ਇਸ ਬਾਰੇ ਹਸਪਤਾਲ ਦੇ ਸਟਾਫ ਨੇ ਕਈ ਪੱਖਾਂ ਤੋਂ ਵਿਚਾਰ ਵਟਾਂਦਰਾ ਕੀਤਾ। ਇੱਕ ਨਰਸ ਬੀਬੀ ਨੇ ਦੱਸਿਆ ਕਿ ਮੈਂ ਇਸ ਮਰੀਜ਼ ਦੀ ਮਨੋਦਸ਼ਾ ਵੇਖ ਕੇ ਰਾਤ ਸਮੇਂ ਇਸ ਬੂਟੇ ਨਾਲ ਇੱਕ ਇੱਕ ਬਣਾਵਟੀ ਪੱਤਾ ਲਾ ਦਿੰਦੀ ਸੀ। ਦਸ ਕੁ ਦਿਨਾਂ ਵਿੱਚ ਕਾਫੀ ਪੱਤੇ ਲਾਏ ਅਤੇ ਦੋ ਕੁ ਫੁੱਲ ਵੀ ਲਾ ਦਿੱਤੇ। ਮਰੀਜ਼ ਦੀ ਮੁਰਦਾ ਹੋਈ ਆਸ ਜਾਗ ਪਈ। ਡਿੱਗ ਰਹੇ ਪੱਤਿਆਂ ਨੂੰ ਵੇਖ ਕੇ ਉਹ ਖੁਦ ਡਿੱਗ ਰਿਹਾ ਸੀ। ਪੱਤਿਆਂ ਦਾ ਡਿੱਗਣੋਂ ਰੁਕਣਾ, ਨਵੇਂ ਉੱਗ ਪੈਣਾ ਉਸ ਲਈ ਜੀਵਨ ਦਾ ਸੋਮਾ ਬਣ ਗਏ। ਉਹਦੀ ਮਰੀ ਹੋਈ ਆਸ ਦੁਬਾਰਾ ਜਾਗ ਪਈ।
ਹਸਪਤਾਲ ਦੇ ਸਾਲਾਨਾ ਸਮਾਗਮ ਵਿੱਚ ਜਿੱਥੇ ਸਾਰੇ ਸ਼ਹਿਰ ਦੇ ਪਤਵੰਤੇ ਲੋਕ ਇਕੱਠੇ ਹੋਏ ਸਨ, ਸਾਰਿਆਂ ਦੇ ਸਾਹਮਣੇ ਇਸ ਨਰਸ ਬੀਬੀ ਵੱਲੋਂ ਕੀਤੇ ਕੰਮ ਬਾਰੇ ਜਾਣਕਾਰੀ ਦਿੱਤੀ ਗਈ। ਇਸ ਸਾਲ ਦਾ ਸਭ ਤੋਂ ਵੱਡਾ ਇਨਾਮ ਜੀਵਨ ਦੀ ਕਲਾਕਾਰ ਦਾ ਉਸ ਨਰਸ ਨੂੰ ਦੇ ਕੇ ਦੇਸ਼ ਵਾਸੀਆਂ ਵੱਲੋਂ ਨਿਵਾਜਿਆ ਗਿਆ। ਕਲਾਕਾਰ ਲੋਕ ਬਹੁਤ ਕੁਝ ਲਿਖਦੇ ਹਨ, ਕਲਾ ਕਿਰਤਾਂ ਬਣਾਉਂਦੇ ਹਨ, ਸੰਗੀਤਕਾਰ ਹਨ, ਚਿੱਤਰਕਾਰ ਹਨ, ਬੁੱਤ ਘਾੜੇ ਹਨ। ਇਹਨਾਂ ਦੀਆਂ ਤਿਆਰ ਕੀਤੀਆਂ ਕਲਾ ਕਿਰਤਾਂ ਨਾਲ ਜੇ ਕਿਸੇ ਦਾ ਜੀਵਨ ਨਹੀਂ ਬਦਲਿਆ, ਫਿਰ ਇਹ ਕਲਾ ਕਿਰਤਾਂ ਕਿਸ ਅਰਥ ਹੋਈਆਂ? ਸਿਆਣਿਆਂ ਦਾ ਕਥਨ ਹੈ ਕਿ ਸਿਆਹੀ ਦਾ ਇੱਕ ਤੁਪਕਾ ਖੂਨ ਦੇ ਹਜ਼ਾਰਾਂ ਕਤਰਿਆਂ ਤੋਂ ਵੱਧ ਕੀਮਤੀ ਹੈ। ਕਲਮ ਦੀ ਤਾਕਤ ਤਲਵਾਰ ਦੀ ਤਾਕਤ ਨਾਲੋਂ ਕਿਤੇ ਵੱਧ ਹੈ। ਤਲਵਾਰ ਚੁੱਕਣ ਅਤੇ ਵਰਤਣ ਦੀ ਕਲਾ ਕਲਮ ਸਿਖਾਉਂਦੀ ਹੈ। ਜੇ ਇਕੱਲੀ ਤਲਵਾਰ ਹੀ ਹਰ ਥਾਂ ਕਾਬਜ਼ ਹੋ ਜਾਏ ਤਾਂ ਕਲਮਾਂ ਨੂੰ ਤੋੜਦੀ ਹੈ, ਕਲਮਾਂ ਚਲਾਉਣ ਵਾਲੇ ਹੱਥਾਂ ਦੇ ਟੁਕੜੇ ਕਰ ਦਿੰਦੀ ਹੈ। ਦਸਮ ਗੁਰੂ ਜੀ ਨੇ ਜੰਗਾਂ ਯੁੱਧਾਂ ਦੌਰਾਨ ਵੀ ਵਿਦਵਾਨ ਦੂਰ ਨਹੀਂ ਕੀਤੇ, ਸਗੋਂ ਉਹਨਾਂ ਤੋਂ ਸੁੱਤੀ ਜਨਤਾ ਨੂੰ ਜਗਾਉਣ ਵਾਸਤੇ ਲੋੜ ਮੁਤਾਬਕ ਸੇਵਾ ਕਰਵਾਈ। ਜਰਾ ਸੋਚ ਕੇ ਵੇਖੋ, ਜੇ ਜੇਕਰ ਸਿੱਖਾਂ ਕੋਲ ਲਿਖਤ ਰੂਪ ਵਿੱਚ ਗੁਰਬਾਣੀ ਦਾ ਖਜ਼ਾਨਾ ਨਾ ਹੁੰਦਾ, ਤਦੋਂ ਸਿੱਖੀ ਸਰੂਪ ਤੇ ਸਿੱਖੀ ਮਰਿਆਦਾ ਫਿਰ ਕਿਹੋ ਜਿਹੀ ਹੋਣੀ ਸੀ? ਇਹ ਕਲਾਕਾਰਾਂ ਦੀ ਹੀ ਸਿਆਣਪ ਹੈ ਕਿ ਪੱਥਰਾਂ ਨੂੰ ਤਰਾਸ਼ ਕੇ ਬੁੱਤ ਜਾਂ ਮੂਰਤੀਆਂ ਬਣਾ ਦਿੰਦੇ ਹਨ। ਲੋਕਾਂ ਦੀ ਨਾਸਮਝੀ ਵੇਖੋ, ਇਹ ਮੂਰਤੀ ਨੂੰ ਪੂਜਣ ਲੱਗ ਪੈਂਦੇ ਨੇ। ਕਲਾਕਾਰ ਵਿਸਰ ਜਾਂਦਾ ਹੈ। ਇਹ ਕਲਾਕਾਰ ਹੀ ਹਨ ਜੋ ਮਿੱਟੀ ਦੀ ਢੇਲੀ ਤੋਂ ਸੋਹਣੇ ਕੁੱਜੇ, ਘੜੇ, ਜਾਣੀ ਕਿ ਮਿੱਟੀ ਦੇ ਭਾਂਡੇ ਤਿਆਰ ਕਰ ਵਿਖਾਉਂਦੇ ਹਨ। ਲੋਕੀ ਭਾਂਡਿਆਂ ਨੂੰ ਸਾਂਭ ਲੈਂਦੇ ਹਨ, ਕਲਾਕਾਰ ਨੂੰ ਭੁੱਲ ਜਾਂਦੇ ਹਨ। ਕਲਾਕਾਰ ਰੋੜਿਆਂ ਵੱਟਿਆਂ ਦੇ ਢੇਰ ਨੂੰ ਸੋਹਣੇ ਮਹਿਲਾਂ ਵਿੱਚ ਬਦਲ ਸਕਦੇ ਹਨ, ਮਜ਼ਬੂਤ ਕਿਲ੍ਹੇ ਬਣਾ ਸਕਦੇ ਹਨ। ਇਹ ਕਲਾਕਾਰ ਹੀ ਹਨ ਜੋ ਰਗਾਂ ਵਿੱਚ ਜਿਉਂਦਿਆਂ ਵਰਗੇ ਚਿੱਤਰ ਜੋ ਰੰਗਾਂ ਵਿੱਚ ਜਿਉਂਦਿਆਂ ਵਰਗੇ ਚਿੱਤਰ ਬਣਾ ਦਿੰਦੇ ਹਨ। ਕਲਾਕਾਰ ਦਾ ਕਵੀ ਮਨ ਕਾਲਖ ਨੂੰ ਕਵਿਤਾ ਵਿੱਚ ਬਦਲ ਸਕਦਾ ਹੈ। ਕਾਲਖ ਮਾਨੇ ਸਿਆਹੀ। ਜਿਨ੍ਹਾਂ ਕਵਿਤਾਵਾਂ ਨੂੰ ਪੜ੍ਹ ਕੇ ਲੋਕਾਂ ਵਿੱਚ ਸ਼ਾਂਤੀ ਵਰਤ ਸਕਦੀ ਹੈ ਤੇ ਪਰਲੋ ਵੀ ਆ ਸਕਦੀ ਹੈ। ਕੋਈ ਦੇਸ਼, ਕੋਈ ਕੌਮ ਕਲਾ ਤੋਂ ਬਗੈਰ ਮਹਾਨ ਨਹੀਂ ਬਣ ਸਕਦੀ। ਇਤਿਹਾਸ ਕੌਮਾਂ ਦਾ ਸ਼ੀਸ਼ਾ ਹੋਇਆ ਕਰਦਾ ਹੈ। ਜੇਕਰ ਸ਼ੀਸ਼ਾ ਮੈਲਾ ਨਾ ਹੋਵੇ ਤਾਂ ਜੀਵਨ ਦੇ ਹਰ ਇੱਕ ਪਹਿਲੂ ਲਈ ਉੱਚਾ ਉੱਠਣ ਵਾਸਤੇ ਵਿੱਦਿਆ ਅਗੰਮੀ ਪੌੜੀ ਹੈ।
ਇਸ ਵਿੱਦਿਆ ਦੀ ਪੌੜੀ ਦੁਆਰਾ ਤਾਰਿਆਂ ਤੱਕ ਉੱਚਾ ਚੜ੍ਹਿਆ ਜਾ ਸਕਦਾ ਹੈ। ਧਰਮ ਜੀਵਨ ਦੀ ਅਸਲੀ ਕਵਿਤਾ ਹੈ, ਜੋ ਡੋਲਣ ਤੋਂ, ਡਿੱਗਣ ਤੋਂ ਲਗਾਤਾਰ ਸਾਵਧਾਨ ਕਰਦੀ ਹੈ ਤੇ ਬਚਾਉਂਦੀ ਹੈ। ਬੁਰਾਈ ਵੱਲੋਂ ਵਰਜਦੀ ਹੈ, ਪਰਉਪਕਾਰ ਕਰਨ ਲਈ ਹੌਸਲਾ ਦਿੰਦੀ ਹੈ। ਧਰਮ ਤੋਂ ਬਿਨਾਂ ਜ਼ਿੰਦਗੀ ਅਧੂਰੀ ਹੈ। ਕੋਮਲ ਕਲਾ ਰਾਖਸ਼ਾਂ ਨੂੰ ਮਨੁੱਖ ਬਣਾ ਦਿੰਦੀ ਹੈ ਤੇ ਮਨੁੱਖਾਂ ਨੂੰ ਦੇਵਤੇ ਬਣਾ ਦਿੰਦੀ ਹੈ। ਜੰਗ ਵਿੱਚ ਹਾਰਿਆ ਹੋਇਆ ਸਿਪਾਹੀ ਆਤਮਿਕ ਮੌਤੇ ਮਰ ਜਾਂਦਾ ਹੈ। ਧਰਮ ਗੁਰੂ ਅੱਗੇ ਸਮਰਪਣ ਕਰਕੇ ਹਾਰਿਆ ਬੰਦਾ ਨਵਾਂ ਜੀਵਨ ਪ੍ਰਾਪਤ ਕਰ ਲੈਂਦਾ ਹੈ। ਤਲਵਾਰ ਮਾਰਦੀ ਹੈ, ਕਲਾ ਜੀਵਤ ਕਰਦੀ ਹੈ। ਸੱਜਣ ਠੱਗ ਜੀ ਦੇ ਅੰਦਰਲਾ ਰਾਖਸ਼ ਮਰ ਗਿਆ ਤੇ ਮਨੁੱਖ ਜੀਵਤ ਹੋ ਗਿਆ। ਭਾਈ ਬਿਧੀ ਚੰਦ ਦੇ ਅੰਦਰਲਾ ਚੋਰ ਮਰ ਗਿਆ ਤੇ ਪਰਉਪਕਾਰੀ ਜੀਵਤ ਹੋ ਗਿਆ। ਕੌਡਾ ਜੀ ਵਿਚਲਾ ਰਾਖਸ਼ ਮਰ ਗਿਆ ਤੇ ਸੂਰਮਾ ਉੱਠ ਪਿਆ। ਕੋਮਲ ਕਲਾ ਬਹੁਤ ਮਹਾਨ ਹੈ। ਪਿਆਰ ਵਾਲੇ ਲਾਡ ਲਡਾ ਕੇ ਸ਼ਹਿਦ ਵਰਗੇ ਮਿੱਠੇ ਬੋਲਾਂ ਨਾਲ ਬੱਚਿਆਂ ਨੂੰ ਇੱਕ ਸਿਆਣੀ ਮਾਂ ਜੋ ਮੱਤ ਦੇ ਸਕਦੀ ਹੈ, ਪਿਤਾ ਦੀਆਂ ਮਾਰਾਂ, ਚਪੇੜਾਂ, ਘੁਰਕੀਆਂ ਉਤਨਾ ਕੰਮ ਨਹੀਂ ਕਰ ਸਕਦੀਆਂ। ਹਰ ਥਾਂ ਇਸੇ ਕਾਰਨ ਬੱਚੇ ਮਾਂ ਨੂੰ ਵੱਧ ਤੋਂ ਪਿਆਰ ਵੱਧ ਤੋਂ ਵੱਧ ਪਿਆਰ ਕਰਦੇ ਹਨ, ਪਿਤਾ ਨਾਲੋਂ ਮਾਂ ਨੂੰ ਜ਼ਿਆਦਾ ਯਾਦ ਕਰਦੇ ਹਨ। ਉਹ ਕੋਮਲਤਾ ਦਾ ਮੁਜੱਸਮਾ ਹੈ, ਠੰਡੇ ਮਿੱਠੇ ਜਲ ਦਾ ਮਾਂ ਝਰਨਾ ਹੈ। ਬਦਕਿਸਮਤੀ ਨਾਲ ਸਿੱਖਾਂ ਨੂੰ ਜੰਮਦਿਆਂ ਹੀ ਬਹੁਤ ਛੇਤੀ ਤਲਵਾਰ ਚੁੱਕਣੀ ਪੈ ਗਈ। ਦੁਸ਼ਮਣ ਬਹੁਤੇ, ਸਿੱਖ ਥੋੜ੍ਹੇ। ਸਿਰਾਂ ਦੇ ਮੁੱਲ ਵੱਟੇ ਗਏ, ਜੰਗਲਾਂ ਵਿੱਚ ਵਾਸ ਕਰਨਾ ਪਿਆ, ਬੱਚਿਆਂ ਦੇ ਟੁਕੜੇ ਹੋ ਗਏ। ਸਮੇਂ ਦੀ ਮਜਬੂਰੀ ਵਿੱਚ ਸਿੱਖ ਹੱਥਾਂ ਵਿੱਚ ਹਥਿਆਰ ਲੈ ਕੇ ਪੈਦਾ ਹੋਣ ਲੱਗ ਪਏ। ਲਗਭਗ ਇੱਕ ਸੌ ਸਾਲ ਤੱਕ ਸਿੱਖਾਂ ਨੇ ਜੰਗ ਲੜਦਿਆਂ ਬਿਤਾਏ। ਅਗਲੇ ਪੰਜਾਹ ਸਾਲ ਆਪਣੇ ਰਾਜ ਨੂੰ ਪੱਕੇ ਪੈਰੀਂ ਕਰਨ ਵਾਸਤੇ ਫਿੰਗ ਫਿਰ ਜੰਗ ਲੜਦਿਆਂ ਬੀਤੇ। ਇਸ ਭਗਦੜ ਵਾਲੇ ਲੰਮੇ ਸਮੇਂ ਵਿੱਚ ਦਿਨ ਕਟੀ ਕਰਦਿਆਂ ਸਿੱਖਾਂ ਦੀਆਂ ਸਭ ਕੋਮਲ ਕਲਾਵਾਂ ਨਸ਼ਟ ਹੋ ਗਈਆਂ। ਭਾਈ ਗੁਰਦਾਸ ਜੀ ਤੋਂ ਮਗਰੋਂ ਕੋਈ ਸਿੱਖ ਉਸ ਪੱਧਰ ਦਾ, ਜਾਣੀ ਕਿ ਭਾਈ ਗੁਰਦਾਸ ਵਰਗਾ, ਮੁੜ ਕੇ ਪੈਦਾ ਨਹੀਂ ਹੋਇਆ। ਕਵੀ, ਚਿੱਤਰਕਾਰ, ਸੰਗੀਤਕਾਰ, ਸੰਸਾਰ ਪੱਧਰ ਦਾ ਧਰਮ ਉਪਦੇਸ਼ਕ, ਡਾਕਟਰ, ਇੰਜੀਨੀਅਰ, ਵਿਗਿਆਨੀ, ਸਿਰ ਕੱਢਵਾਂ ਲੇਖਕ, ਸਮਾਜ ਸੇਵਕ, ਖਿਡਾਰੀ, ਕਾਰਖਾਨੇਦਾਰ, ਵਪਾਰੀ, ਪ੍ਰਿੰਟ ਅਤੇ ਇਲੈਕਟ੍ਰੋਨਿਕ ਮੀਡੀਏ ਵਿੱਚ ਯੋਗਦਾਨ ਪਾਉਣ ਵਾਲਾ, ਰਾਜਨੀਤੀ ਦਾ ਮਾਹਰ, ਉਘੜੇ ਨਾ ਉਘੜਵੇਂ ਨਾਮ ਵਾਲਾ ਸਿੱਖਾਂ ਵਿੱਚ ਕੋਈ ਵਿਰਲਾ ਹੀ ਪੈਦਾ ਹੋਇਆ। ਇੱਕੋ ਗੱਲ ਬਾਰ-ਬਾਰ ਉੱਭਰ ਉਭਾਰ ਕੇ ਸਾਹਮਣੇ ਆਉਂਦੀ ਹੈ ਕਿ ਜੰਗ ਲੜਨੇ, ਬਿਨਾਂ ਕੁਝ ਪ੍ਰਾਪਤ ਕੀਤੇ ਸ਼ਹੀਦ ਹੋ ਜਾਣਾ।
ਸਿੱਖ ਸਿਰ ਵਾਰਨਾ ਸਿੱਖ ਗਏ, ਸਿਰ ਵਰਤਣਾ ਭੁੱਲ ਗਏ। ਸਿੱਖ ਖੁਦ ਤਾਂ ਪਛੜੇ ਹੀ ਸਨ, ਸਿੱਖ ਔਰਤਾਂ ਨੂੰ ਹੋਰ ਪਿੱਛੇ ਰਹਿਣ ਲਈ ਮਜਬੂਰ ਕਰ ਦਿੱਤਾ। ਵੈਸੇ ਤਾਂ ਸਿੱਖਾਂ ਦੇ ਆਪਣੇ ਚੰਗੇ ਸਕੂਲ ਤੇ ਕਾਲਜ ਹੈ ਹੀ ਨਹੀਂ। ਜਿੰਨੇ ਕੁ ਨਾਮ ਧਰੀਕ ਜਿਹੇ ਹੈਗੇ ਨੇ, ਉਹਨਾਂ ਵਿੱਚ ਇੰਗਲਿਸ਼ ਤਾਂ ਖੂਬ ਸਿਖਾਈ ਜਾ ਰਹੀ ਹੈ, ਪਰ ਉਹਨਾਂ ਸਕੂਲਾਂ ਦਾ ਪੜ੍ਹਿਆ ਕੋਈ ਉੱਪਰ ਵਰਣਿਤ ਕਿਸਮ ਦਾ ਸਿਰ ਕੱਢਵਾਂ ਕਲਾਕਾਰ ਪੈਦਾ ਨਹੀਂ ਹੋਇਆ। ਹੋਰ ਸਾਰੇ ਕਿੱਤੇ ਵੀ ਬਹੁਤ ਚੰਗੇ ਹਨ, ਪਰ ਕਲਾ ਨੂੰ ਬਚਾਉਣਾ ਅਤਿਅੰਤ ਜ਼ਰੂਰੀ ਹੈ। ਕਲਾਕਾਰਾਂ ਨੂੰ ਉਤਸ਼ਾਹਤ ਕਰਨਾ ਲਾਜ਼ਮੀ ਹੈ। ਪੜ੍ਹੋ ਗੁਰੂ ਦਾ ਹੁਕਮ। ਲੇਖ ਅਸੰਖ ਲਿਖ ਲਿਖ ਮਾਨ, ਮਨ ਮਾਨਿਐ ਸੱਚ ਸੁਰਤ ਵਖਾਨ। ਕਥਨੀ ਬਦਨੀ ਪੜ ਪੜ ਭਾਰ, ਲੇਖ ਅਸੰਖ ਅਲੇਖ ਅਪਾਰ। ਪੰਨਾ ਚਾਰ ਸੌ ਬਾਰਾਂ। ਭਾਈ ਲੇਖ ਅਸੰਖ ਨੇ ਤੇ ਲਿਖ ਲਿਖ ਕੇ ਲੋਕੀ ਮਾਣ ਵੀ ਪਾਉਂਦੇ ਨੇ, ਪਰ ਲਿਖਾਈ ਸੁੰਦਰ ਹੋਵੇ, ਪਰਉਪਕਾਰੀ ਹੋਵੇ। ਮਨ ਮਾਨਿਆ ਸੱਚ ਸੁਰਤ ਵਖਾਨ, ਇਹੋ ਜਿਹੀ ਲੇਖਣੀ ਲਿਖੋ ਭਾਈ ਜਿਹੜੀ ਲੋਕਾਂ ਦਾ ਭਲਾ ਕਰੇ, ਲੋਕਾਂ ਦੇ ਮਨਾਂ 'ਚ ਬਦਲਾਅ ਲਿਆਵੇ। ਕਥਨੀ ਬਦਨੀ ਪੜ੍ਹ ਪੜ੍ਹ ਭਾਰ, ਇਹ ਜਿਹੜੀ ਬਾਕੀ ਦੀ ਕਹਿਣਾ ਅਤੇ ਪੜ੍ਹਨਾ, ਇਹ ਤਾਂ ਸਿਰ 'ਤੇ ਭਾਰ ਲੱਦਿਆ ਹੋਇਆ ਹੈ। ਲੇਖ ਅਸੰਖ ਅਲੇਖ ਅਪਾਰ, ਇੱਥੇ ਬਹੁਤ ਕੁਝ ਲੋਕਾਂ ਨੇ ਲਿਖਿਆ, ਕੋਈ ਅੰਤ ਨਹੀਂ, ਪਰ ਕੀ ਉਸ ਲਿਖਤ ਦੇ ਵਿੱਚ ਕੋਈ ਪਰਉਪਕਾਰ ਵਾਲੀਆਂ ਚੀਜ਼ਾਂ ਵੀ ਹੈਗੀਆਂ ਨੇ? ਇਹ ਧਿਆਨ ਦੇਣ ਯੋਗ ਗੱਲ ਹੈ। ਜਗ ਬੰਦੀ ਮੁਗਤੇ ਹਉ ਮਾਰੀ, ਜਗ ਗਿਆਨੀ ਬਿਰਲਾ ਆਚਾਰੀ, ਜਗ ਪੰਡਤ ਵਿਰਲਾ ਵਿਚਾਰੀ, ਬਿਨ ਸਤਿਗੁਰ ਭੇਟੇ ਸਭ ਫਿਰੈ ਅਹੰਕਾਰੀ। ਪੰਨਾ ਚਾਰ ਸੌ ਤੇਰਾਂ। ਜਗ ਬੰਦੀ, ਸਾਰਾ ਸੰਸਾਰ ਮਾਨੋ ਗੁਲਾਮ ਬਣ ਚੁੱਕਿਆ ਤੇ ਇਸ ਗੁਲਾਮੀ ਤੋਂ ਕੋਈ ਵਿਰਲਾ ਹੈ ਜਿਹੜਾ ਬਚ ਜਾਂਦਾ ਹੈ। ਜਗ ਗਿਆਨੀ ਵਿਰਲਾ ਆਚਾਰੀ, ਸੰਸਾਰ ਦੇ ਵਿੱਚ ਬੇਅੰਤ ਲੋਕ ਨੇ, ਆਪਣੇ ਆਪ ਨੂੰ ਗਿਆਨਵਾਨ ਅਖਵਾਉਂਦੇ ਨੇ, ਪਰ ਉਹਨਾਂ ਦੀ ਜੀਵਨ ਦੇ ਵਿੱਚ ਉਹ ਨਿਵੇਕਲਾ ਗਿਆਨ ਲਾਗੂ ਨਹੀਂ ਹੋਇਆ, ਉਹਨਾਂ ਦਾ ਜੀਵਨ ਸੋਹਣਾ ਚੰਗਾ ਨਹੀਂ, ਗੁਣਵਾਨ ਨਹੀਂ ਬਣ ਸਕਿਆ। ਜਗ ਪੰਡਤ ਵਿਰਲਾ ਵਿਚਾਰੀ, ਪੰਡਤ ਤਾਂ ਬਹੁਤ ਨੇ ਪਰ ਵਿਚਾਰਵਾਨ ਪਰਉਪਕਾਰੀ ਇੱਥੇ ਨਹੀਂ ਲੱਭਦੇ। ਬਿਨ ਸਤਿਗੁਰ ਭੇਟੇ ਸਭ ਫਿਰੈ ਅਹੰਕਾਰੀ, ਸਤਿਗੁਰੂ ਦੀ ਮੱਤ ਤੋਂ ਬਿਨਾਂ ਹੰਕਾਰ ਨਾਲ ਸਾਰੇ ਭਰੇ ਫਿਰਦੇ ਨੇ। ਤੇ ਸਿੱਖ ਨੇ ਗੁਰੂ ਤੋਂ ਮੱਤ ਲੈ ਕੇ ਆਪਣੇ ਜੀਵਨ ਨੂੰ ਸੋਹਣਾ ਬਣਾਉਣਾ, ਪਹਿਲਾਂ ਆਪਣੇ ਆਪ ਨੂੰ ਸੁਧਾਰਨਾ, ਫਿਰ ਜਿੰਨਾ ਕੁ ਸੁਧਾਰ ਸਕੀਏ ਦੂਜਿਆਂ ਨੂੰ ਸੁਧਾਰਨ ਦੇ ਵਿੱਚ ਆਪਣਾ ਯੋਗਦਾਨ ਪਾਉਣਾ। ਹੋਈਆਂ ਭੁੱਲਾਂ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।